ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਵਦਾ ਸਵਾਗਤ ਕਰਦਾ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ ਵਿਰੋਧ ਹੋਣ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ, ਜਿੱਥੇ ਚੱਲਦੀਆਂ ਇੱਕ ਤਸਵੀਰਾਂ ਸਾਹਮਣੇ ਆਈਆਂ ਫਰੀਦਕੋਟ ਦੀਆਂ, ਜਿੱਥੇ ਸੁ- ਵਿਧਾਨ ਸਭਾ Speaker Kultar Singh Sandhwan ਉਹਨਾਂ ਨੂੰ ਸਵਾਲ ਕਰਨ ਕਿਸਾਨ ਪਹੁੰਚੇ ਸਨ, ਜਿਸ ਦੇ ਕਾਰਨ ਅੱਜ ਕਾਫੀ ਮਾਹੌਲ ਗੰਭੀਰ ਰਿਹਾ। ਜਾਣਕਾਰੀ ਮੁਤਾਬਕ ਵਿਧਾਨ ਸਭਾ Speaker Kultar Singh Sandhwan ਵੱਲੋਂ ਪਿੰਡ ਮਿਸ਼ਰੀਵਾਲ ਦੇ ਵਿੱਚ ਅੱਜ ਸਵੇਰ ਗਏ ਸਨ, ਜਿੱਥੇ ਉਹਨਾਂ ਵੱਲੋਂ ਸਕੂਲ ਦੇ ਵਿੱਚ ਉਦਘਾਟਨ ਕੀਤਾ ਜਾਣਾ ਸੀ, ਤਾਂ ਕਿਸਾਨ ਉੱਥੇ ਉਹਨਾਂ ਨੂੰ ਸਵਾਲ ਕਰਨ ਪਹੁੰਚੇ ਸਨ, ਪਰ ਉਹਨਾਂ ਨੂੰ ਮਿਲਦਾ ਸਮਾਂ ਨਹੀਂ ਦਿੱਤਾ ਗਿਆ ਅਤੇ ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਉਹਨਾਂ ਨੂੰ ਪਿੰਡ ਚੰਦਬਾਜੇ ਦੇ ਵਿੱਚ ਜਿੱਥੇ ਉਹ ਪਹੁੰਚੇ ਸਨ ਉੱਥੇ ਪਹੁੰਚੇ ਅਤੇ ਉਹਨਾਂ ਨੂੰ ਇੱਕ ਕਮਰੇ ਦੇ ਵਿੱਚ ਬਿਠਾਇਆ ਗਿਆ, ਜਿੱਥੇ ਵਿਧਾਨ ਸਭਾ ਸਪੀਕਰ ਨਾਲ ਉਹਨਾਂ ਦੀ ਗੱਲਬਾਤ ਕਰਾਈ ਜਾਣੀ ਸੀ। ਪਰ ਜਦੋਂ ਵਿਧਾਨ ਸਭਾ Speaker Kultar Singh Sandhwan ਵੱਲੋਂ ਪ੍ਰੋਗਰਾਮ ਖਤਮ ਕਰਕੇ ਉੱਥੇ ਕਿਸਾਨਾਂ ਨਾਲ ਮੀਟਿੰਗ ਕਰਨ ਵਿੱਚ ਪਹੁੰਚੇ, ਤਾਂ ਉੱਥੇ ਦਸ ਹੀ ਸੈਕਿੰਡ ਦੇ ਵਿੱਚ ਉਹ ਕਮਰੇ ਦੇ ਵਿੱਚੋਂ ਬਾਹਰ ਆ ਗਏ, ਕਿਉਂਕਿ ਕਿਉਂਕਿ ਵਿਧਾਨ ਸਭਾ ਸਪੀਕਰ ਦਾ ਕਹਿਣਾ ਸੀ ਕਿਸਾਨ ਕ- ਉਹ ਸਿਰਫ ਵੀਡੀਓ ਹੀ ਬਣਾਉਣ ਆਏ ਹਨ, ਕੋਈ ਉਹਨਾਂ ਕੋਲ ਕੋਈ ਵੀ ਗੱਲਬਾਤ ਕਰਨ ਨੂੰ ਨਹੀਂ ਹੈ। ਦੂਜੇ ਪਾਸੇ ਕਿਸਾਨਾਂ ਨੇ ਜਾ- ਰੋਸ ਜ਼ਾਹਰ ਕੀਤਾ ਕਿ ਉਹ ਉਹਨਾਂ ਦੀ ਸਵੇਰ ਤੋਂ ਹੀ ਵੇਟ ਕਰ ਰਹੇ ਸੀ ਕਿ ਉਹਨਾਂ ਨੂੰ ਸਵਾਲ ਕਰ ਰਹੇ ਹਨ, ਕਿਉਂਕਿ ਸਰਕਾਰ ਹਰ ਇੱਕ ਸਵਾਲ ਤੋਂ ਭੱਜ ਰਹੀ ਹੈ। ਪਰ ਹੁਣ ਵੀ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਮੀਡੀਆ ਦੇ ਸਾਹਮਣੇ ਹੀ ਸਵਾਲ ਕੀਤੇ ਜਾਣਗੇ, ਪਰ ਕੁਲਤਾਰ ਸਿੰਘ ਸੰਧਵਾਂ ਇਹ ਚੀਜ਼ ਤੋਂ ਭੱਜ ਗਏ ਨੇ। ਤੁਸੀਂ ਵੀ ਸੁਣੋ ਇਸ ਮੌਕੇ ਕੀ ਕਹਿੰਦੇ ਨੇ ਵਿਧਾਨ ਸਭਾ Speaker Kultar Singh Sandhwan ਅਤੇ ਕੀ ਕਹਿੰਦੇ ਨੇ ਕਿਸਾਨ।
ਮਿਲ ਲਿਆ ਜੀ, ਮਿਲ ਲਿਆ। ਉਹ ਤਾਂ ਉਹ ਤਾਂ ਵੀਡੀਓ ਬਣਾਉਣੀ ਚਾਹੁੰਦੇ, ਹੋਰ ਕੁਝ ਨਹੀਂ, ਗੱਲ ਤਾਂ ਕਰਨੀ ਨਹੀਂ ਚਾਹੁੰਦੇ।
ਚਲੋ, ਉਹਨਾਂ ਕੋਈ ਗੱਲਬਾਤ ਨਹੀਂ ਕੀਤੀ ਤੁਹਾਡੇ ਨਾਲ ਕੋਈ?
ਉਹ ਕਹਿੰਦੇ ਅਸੀਂ ਵੀਡੀਓ ਬਣਾਉਣੀ ਹੈ ਜੀ, ਗੱਲ ਤਾਂ ਕੋਈ ਕਰਨੀ ਨਹੀਂ।
ਕਿਸਾਨਾਂ ਦਾ ਕਹਿਣਾ ਕਿ ਲਗਾਤਾਰ ਉਹਨਾਂ ਦਾ ਕਾਫੀ ਨੁਕਸਾਨ
ਉਹਨੇ ਕੋਈ ਯਾਰ ਮੈਂ- ਮੈਂ- ਮੈਨੂੰ ਕੋਈ ਦੱਸੇ ਕੋਈ ਮੈਨੂੰ।
ਜਿਹੜੀ ਗੱਲਬਾਤ ਸੀਗੀ ਸਾਹਮਣੇ, ਅਸੀਂ ਪਹਿਲਾਂ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਐਸਪੀ ਸਾਹਮਣੇ ਸਾਨੂੰ ਰੱਖਤੀ ਸੀਗੀ ਕਿ ਮੀਡੀਆ ਜੇ ਅੰਦਰ ਆਉਂਦਾ, ਆਹਮੋ ਸਾਹਮਣੇ ਮੀਡੀਆ ਨਾਲ ਗੱਲਬਾਤ ਹੋਣੀ ਹੈ। ਜੇ ਸਾਨੂੰ ਕਹੂਗਾ ਵੀ ਮੀਡੀਆ ਨਹੀਂ ਅੰਦਰ ਆਉਣ ਦੇਣਾ, ਅਸੀਂ ਕੋਈ ਗੱਲਬਾਤ ਨਹੀਂ ਕਰਨੀ ਗੀ। ਅਸੀਂ ਜਦੋਂ ਸ- ਸਪੀਕਰ ਸਾਹਿਬ ਅੰਦਰ ਆਏ ਆ, ਇਹ ਕਿਹਾ ਵੀ ਮੀਡੀਆ ਅੰਦਰ ਆਉਣ ਦਿਓ, ਕਹਿੰਦਾ ਕੋਈ ਮੀਡੀਆ ਅੰਦਰ ਨਹੀਂ ਆਉਣਾਗਾ। ਇੰਨੀ ਗੱਲ ਤਲਖੀ ਦੇ ਵਿੱਚ ਸਪੀਕਰ ਸਾਹਿਬ ਆਪ ਕਹਿ ਕੇ ਗਏ ਆ, ਜਦ ਕਿ ਸਾਡੇ ਸਵਾਲ ਕਿਸਾਨ ਅੰਦੋਲਨ ਦੇ ਨਾਲ ਸਾਰੇ ਸੰਬੰਧ ਸੀ, ਹਾਈਬ੍ਰਿਡ ਝੋਨੇ ਦੇ ਨਾਲ ਸੰਬੰਧ ਸੀਗੇ, ਐਮਐਸਪੀ ਦੇ ਗਾਰੰਟੀ ਕਾਨੂੰਨ ਦੇ ਨਾਲ ਸੰਬੰਧ ਸੀਗੇ, ਟਰਾਲੀਆਂ ਚੋਰੀਆਂ ਦੇ ਨਾਲ ਸੰਬੰਧ ਸੀ। ਚੋਰ ਹਮੇਸ਼ਾ ਹੀ ਜਵਾਬ ਦੇਣ ਤੋਂ ਭੱਜਦਾ ਹੁੰਦਾ। ਅੱਜ ਸਿੱਧ ਹੋ ਗਿਆ ਕਿ ਇਹ ਚੋਰ ਆ, ਟਰਾਲੀਆਂ ਇਹਨਾਂ ਨੇ ਚੋਰੀ ਕੀਤੀਆਂ।
ਮੀਡੀਆ ਨਾਲ ਵੀ ਜਿਹੜੇ ਨੇੜੇ ਨਹੀਂ ਆਉਣ ਦਿੱਤਾ ਗਿਆ, ਕੋਈ ਸਵਾਲਾਂ ਦੇ ਜਵਾਬ ਨਹੀਂ ਦੇ ਕੇ ਦਿੱਤੇ ਗਏ ਨੇ ਮੀਡੀਆ ਦੇ ਵੀ।
ਇਹ ਯਾਰ ਚੋਰ ਚੋਰ ਥੋੜੀ ਸਵਾਲਾਂ ਦੇ ਜਵਾਬ ਦੇਣਗੇ। ਠੀਕ ਆ, ਅੱਜ ਇਹਨਾਂ ਕੋਲ ਤੰਤਰ ਆ, ਧੱਕਾਸ਼ਾਹੀ ਵਰਤ ਰਹੇ ਆ। ਜਿੱਦੇ ਤੰਤਰ ਪ੍ਰਸ਼ਾਸਨ ਦਾ ਰਵੱਈਆ ਸਾਡੇ ਪ੍ਰਤੀ ਬਹੁਤ ਵਧੀਆ ਰਿਹਾ। ਪ੍ਰਸ਼ਾਸਨ ਨੇ ਸੁਖਾਵੇਂ ਢੰਗ ਦੀ ਗੱਲਬਾਤ ਕਰਨ ਦੀ ਜਿਹੜੀ ਸੀਗੀ ਬਈ ਕੋਸ਼ਿਸ਼ ਪੂਰੀ ਕੀਤੀ ਆ। ਪ੍ਰਸ਼ਾਸਨ ਨੇ, ਐਸਪੀ ਸਾਹਿਬ ਨੇ ਇਹ ਕਿਹਾ ਸੀ ਕਿ ਵੀ ਮੈਂ ਮੀਡੀਆ ਨੂੰ ਲਿਆਉਂਗਾ, ਪਰ ਮਾਨਯੋਗ ਸਪੀਕਰ ਸਾਹਿਬ ਜਿਹੜੇ ਮੀਡੀਆ ਨੂੰ ਅੰਦਰ ਆਉਣ ਤੋਂ
ਤੁਹਾਡੇ ਸੰਘਰਸ਼ ਦੀ ਰੂਪਰੇਖਾ ਕਿੱਦਾਂ ਰਹੀ?
ਰੂਪ ਰੇਖਾ ਸਾਡੇ ਸੰਘਰਸ਼ ਦੀ ਬਹੁਤ ਵਧੀਆ ਜਿਹੜੀ ਦੇਖੋ ਐਡਾ ਅੱਗੇ ਜਿਹੜਾ ਅੱਗੇ ਰੂਪਰੇਖਾ ਅੱਗੇ ਤੋਂ ਮਾਨਯੋਗ ਸਪੀਕਰ ਸਾਹਿਬ ਅੱਜ ਦਾ ਚੱਲ ਅਮਲਾ ਫੈਲਾ ਇਹਨਾਂ ਕੋਲੇ, ਜਿੱਦੇ ਚੋਣ ਜਾਬਤਾ ਲੱਗ ਗਿਆ, ਸੋਚ ਸਮਝ ਕੇ ਪਿੰਡਾਂ ਦੇ ਵਿੱਚ ਆਉਣ।
ਕਿੱਦਾਂ ਰਹੇਗੀ?
ਇਹ ਮੈਂ ਔਨ ਰਿਕਾਰਡ ਮੀਡੀਆ ਦੇ ਸਾਹਮਣੇ ਗੱਲ ਕਹਿ ਰਿਹਾ ਮੈਂ, ਸੋਚ ਸਮਝ ਕੇ ਮੀ- ਜਿੱਦੇ ਚੋਣ ਜਾਬਤਾ ਲੱਗ ਗਿਆ ਉਹਦੇ ਸੋਚ ਸਮਝ ਕੇ ਮਾਨਯੋਗ ਸਪੀਕਰ ਸਾਹਿਬ, ਅੱਜ ਤੁਸੀਂ ਸਾਡੇ ਤੇ ਭੱਜੇ ਆ, ਤੁਸੀਂ ਚੋਰ ਆ ਤੇ ਭੱਜੇ ਆ ਗੱਲ ਕਰਨ ਤੋਂ। ਔਨ ਰਿਕਾਰਡ ਗੱਲ ਇਹ ਕਹਿ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਦੇ ਵਿੱਚ ਆਉਣ ਆਪਦਾ ਸੋਚ ਵਿਚਾਰ ਕੇ ਪਿੰਡਾਂ ਦੇ ਵਿੱਚ ਆਇਓ ਜੇ।
ਦੋ ਦੋ।
ਦੋ ਦੋ
ਇੱਕ
ਜੀ ਵੀਰ ਜੀ ਅੱਜ ਆਇਆ
ਫੁੱਟ ਲੈ
ਮਿੰਟ, ਹਾਂ
ਸੀ।
ਕੇ ਆਉਣ।
ਹਾਂਜੀ ਬੀਬੀ, ਅੱਜ ਤੁਸੀਂ ਸਵੇਰ ਤੋਂ ਸਪੀਕਰ ਸਾਹਿਬ ਨੂੰ ਮਿਲਣਾ ਚਾਹੁੰਦੇ ਸੀ, ਪ੍ਰਸ਼ਾਸਨ ਵੱਲੋਂ ਮਿਲਾ ਵੀ ਦਿੱਤਾ ਗਿਆ ਸੀਗਾ, ਅਹ ਸਪੀਕਰ ਸਾਹਿਬ ਨਾਲ ਗੱਲਬਾਤ ਹੋਈ ਹੈ ਕਿੰਨਾ ਟਾਈਮ?
ਨਹੀਂ ਵੀਰ ਜੀ, ਅਸੀਂ ਉਹਨਾਂ ਨੂੰ ਜਦੋਂ ਕਿਹਾ, ਅੰਦਰ ਗਏ, ਅਸੀਂ ਕਿਹਾ ਮੀਡੀਆ ਬੁਲਾਓ, ਉਹਨੇ ਕਿਹਾ, ਸਾਨੂੰ ਸਾਫ਼ ਜਵਾਬ ਦਿੱਤਾ, ਮੀਡੀਆ ਸਾਹਮਣੇ ਕੋਈ ਗੱਲ ਨਹੀਂ ਹੋਣੀ।
ਦੇਖੋ, ਚੋਰ ਭੱਜਦੇ ਹੁੰਦੇ ਗੱਲਬਾਤ ਆ।
ਚੋਰ ਆ, ਪਹਿਲਾਂ ਮਿਸ਼ਰੀ ਵਾਲੋ ਭੱਜ ਗਿਆ, ਫਿਰ ਚੰਦ ਬਾਜੋ ਭੱਜ ਗਿਆ।
ਮੈਂ ਜਿਹੜੀ ਸੀਗੀ ਆਉਣ
ਅਸੀਂ ਇਹਨੂੰ ਵੋਟਾਂ ਪਾ ਕੇ ਜਿਤਾਉਣ ਵਾਲੇ, ਅੱਜ ਸਾਥੋਂ ਇਹ ਚੋਰੀਆਂ ਭੱਜਦਾ ਫਿਰਦਾ।
ਐਸਪੀ ਸਾਹਿਬ ਨੂੰ
ਇਹ ਕੋਈ ਇਨਸਾਨਾਂ ਵਾਲੀ ਗੱਲ ਤਾਂ ਨਹੀਂ, ਬੰਦੇ ਵਾਲੀ ਤਾਂ ਨਹੀਂ। ਅਸੀਂ ਬੀਬੀਆਂ ਖੜੀਆਂ ਤੇ ਬੰਦਾ ਹੋ ਕੇ ਭੱਜੀ ਜਾਂਦਾ।
ਜਨਾਨਾ ਹੈ, ਜਨਾਨਾ ਭੱਜ ਗਿਆ,
ਜਨਾਨਿਆਂ ਨਾਲ ਵੀ ਭੈੜਾ ਬਣ ਗਿਆ ਅੱਜ ਇਹਨੇ ਜਿਹੜਾ ਕੰਮ ਕੀਤਾ।
ਗੱਲਬਾਤ ਨਹੀਂ ਹੋਣੀ।
ਜਨਾਨਾ ਹੋ ਕੇ ਭੱਜ ਗਿਆ।
ਆਉਣ ਵਾਲੀਆਂ ਸਤਾਈ ਤਰੀਕ ਨੂੰ ਦੇ ਜੋ ਵੋਟਾਂ ਦੇ ਵਿੱਚ ਸਾਥੋਂ ਵੋਟਾਂ ਲੈ ਲੂਗਾ ਇਹ ਆ ਕੇ, ਜੋ ਕੁਛ ਇਹਨੇ ਕੀਤਾ ਅੱਜ ਆ ਕੇ ਸਾਡੇ ਨਾਲ?
ਮੀਡੀਆ ਅੰਦਰ ਲੈ ਕੇ ਕਹਿੰਦੇ ਮੀਡੀਆ ਅੰਦਰ ਨਹੀਂ ਆਊਗਾ, ਤਾਕੀ ਜਾ ਕੇ ਪੂਰੀ ਤਾਕੀ ਜਾ ਕੇ ਮਾਨਯੋਗ ਸਪੀਕਰ ਸਾਹਿਬ ਨੇ ਇਹ ਗੱਲ ਕਹੀ ਆ।
ਨਹੀਂ, ਇਹ ਆਂਦੇ ਵੀ ਕਿਸਾਨ ਕੱਲੀ ਵੀਡੀਓ ਬਣਾਉਣਾ ਚਾਹੁੰਦੇ ਵੀ ਗੱਲ ਨਹੀਂ ਕਰਨਾ ਚਾਹੁੰਦੇ ਕੋਈ।
ਗੱਲ ਕਿਉਂ ਨਹੀਂ ਕਰਨਾ ਚਾਹੁੰਦੇ? ਅਸੀਂ ਕਿਹਾ ਵੀ ਗੱਲ ਕਰਨ।
ਨਹੀਂ, ਅਸੀਂ ਗੱਲ ਨੂੰ ਹੀ ਬੈਠੀਆਂ ਸੀ ਉੱਥੇ, ਅਸੀਂ ਕੀ ਲੈਣ ਗਈਆਂ ਸੀ?
ਆ ਟਰਾਲੀਆਂ ਚੋਰੀ ਕੀਤੀ
ਬ- ਬੰਦੇ ਗੱਲ ਨੂੰ ਹੀ ਗਏ ਸੀ, ਹੋਰ ਅਸੀਂ ਉਹ ਤੋਂ ਕੀ ਖਾਣਾ ਸੀ ਆ ਕੇ?
ਮੀਡੀਆ ਸਾਹਮਣੇ ਜਵਾਬ ਦੇ ਕੇ ਜਾਂਦੇ।
ਸਾਨੂੰ ਉਹਨੇ ਮੀਡੀਆ ਸਾਹਮਣੇ ਅਸੀਂ ਗੱਲ ਨਹੀਂ ਕਰਨੀ, ਅਸੀਂ ਮੀਡੀਆ ਸਾਹਮਣੇ ਨਹੀਂ ਕਰਨੀ। ਅਸੀਂ ਗਾਂ ਲੋਕਾਂ ਨੂੰ ਕੀ ਜਵਾਬ ਦੇਣਾ ਵੀ ਆਗੂ ਬੰਦੇ ਅੰਦਰ ਗਏ, ਹੱਥ ਮਿਲਾਇਆ, ਲੋਕਾਂ ਨੇ ਤਾਂ ਹੀ ਕਹਿਣਾ ਵੀ ਉਹ ਹੱਥ ਮਿਲਾਇਆ ਏ ਅੰਦਰ।
ਦੋ ਦੋ ਕੱਪੜੇ ਨਾਲ ਲੈ ਕੇ ਆਏ।
ਹਾਂ।